ਹਾਂਜੀ ਦੋਸਤੋ, ਕੀ ਤੁਸੀਂ ਜਾਣਦੇ ਹੋ AC ਦਾ Ton ਕਿਵੇਂ ਪਤਾ ਕਰੀਏ? ਜੇ ਨਹੀਂ, ਜੁੜੇ ਰਹੋ ਵੀਡੀਓ ਦੇ ਨਾਲ। AC ਦਾ Ton AC ਦਾ ਵਜ਼ਨ ਨਹੀਂ ਹੁੰਦਾ, AC ਦੀ ਕੂਲਿੰਗ ਕਪੈਸਿਟੀ ਹੁੰਦੀ ਹੈ। ਜਿਵੇਂ 1 Ton ਦਾ AC 1 ਘੰਟੇ ਵਿੱਚ 12,000 BTU heat ਕੱਢਦਾ ਹੈ, ਉੱਦਾਂ ਹੀ 1.5 Ton ਦਾ AC 1 ਘੰਟੇ ਵਿੱਚ 18,000 BTU, 2 Ton ਦਾ AC 24,000 BTU heat ਕੱਢਦਾ ਹੈ। ਜੇ ਤੁਸੀਂ ਰੂਮ ਮੁਤਾਬਿਕ AC ਲੈਣਾ ਹੋਵੇ ਤਾਂ 100 ਤੋਂ ਲੈ ਕੇ 120 ਸਕੁਆਇਰ ਫੀਟ ਦੇ ਰੂਮ ਵਿੱਚ ਤੁਸੀਂ 1 Ton ਦਾ AC, 120 ਤੋਂ ਲੈ ਕੇ 180 ਤੱਕ 1.5 Ton ਦਾ AC, 180 ਤੋਂ ਲੈ ਕੇ 280 ਤੱਕ 2 Ton ਦਾ AC ਲਗਾ ਸਕਦੇ। ਜੇ ਤੁਹਾਨੂੰ ਨਹੀਂ ਪਤਾ ਸਾਡਾ AC ਕਿੰਨੇ Ton ਦਾ ਹੈ, AC ਦੇ ਉੱਤੇ ਸਟਿੱਕਰ ਲੱਗੇ ਤਾਂ ਤੁਸੀਂ ਪਤਾ ਕਰ ਸਕਦੇ ਹੋ। ਜਿੱਦਾਂ ਮੇਰੇ ਪਿੱਛੇ ਵੋਲਟਾਸ ਦਾ AC ਲੱਗਿਆ, ਇਸ ਤੇ ਤੁਸੀਂ ਨਜ਼ਰ ਮਾਰੋਗੇ ਤੇ ਇਸ ਤੇ ਵੀ ਇਸ ਟਾਈਪ ਦਾ ਸਟਿੱਕਰ ਲੱਗਿਆ ਹੁੰਦਾ, ਜਿਸ ਦੇ ਉੱਤੇ AC ਦੀ ਸਾਰੀ ਜਾਣਕਾਰੀ ਲਿਖੀ ਹੁੰਦੀ ਤੇ ਮਾਡਲ ਨੰਬਰ ਲਿਖਿਆ ਹੁੰਦਾ। ਜਿੱਦਾਂ ਇੱਥੇ ਲਿਖਿਆ ਹੋਇਆ 18 ਦਾ ਮਤਲਬ 18,000, 3 ਦਾ ਮਤਲਬ 3 ਸਟਾਰ। ਇੱਥੋਂ ਤੁਸੀਂ ਪਤਾ ਲਗਾ ਸਕਦੇ ਹੋ। ਜਿੱਦਾਂ ਹੁਣ ਇਹ AC 1.5 Ton ਦਾ ਹੈ। ਮੇਰੇ ਹਿਸਾਬ ਨਾਲ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ AC ਦੀ Ton ਪਤਾ ਕਰਨ ਦਾ ਤਰੀਕਾ ਤੇ AC ਕਿਹੜੇ ਰੂਮ ਲਈ ਕਿਹੜਾ ਸਹੀ ਹੈ, ਪਤਾ ਲੱਗ ਹੀ ਗਿਆ ਹੋਵੇਗਾ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰ ਦਿਓ।